ਮੈਂ ਕੁੱਲ ਹਿੰਦ ਕਿਸਾਨ ਸਵਾ ਤੇ ਕੰਡੀਸ਼ਣ ਅਸ਼ੂਮਾਈ ਦੇ ਸਵਾਈ ਕਨਵੀਨਰ ਦੇ ਤੌਰ ਤੇ ਦਰਸ਼ਨ ਸਿੰਘ ਮਟੂਏ ਕਹਿਣਾ ਚਾਹਣਾ ਛੇ ਜਿਹੜਿਆਂ ਚ ਕੰਡੀ ਪੈਂਦੀ ਆ ਛਵਾਲਕ ਦਾ ਪਹਾੜ ਪੈਂਦਾ ਇਹ ਕਲਕੀ ਆ ਭੁੱਖੇ ਜੱਟ ਨੂੰ ਕਟੋਰਾ ਲੱਭਿਆ ਪਾਣੀ ਪੀ ਪੀ ਕੇ ਆਫਰਿਆ ਇਹ ਜਿਨ੍ਹਾਂ ਨੂੰ ਹੁਣ ਪਤਾ ਲੱਗਿਆ ਰੇਤਾ ਖੰਡ ਤੋਂ ਮਹਿੰਗਾ ਆ ਇਹ ਖਿੰਜ ਪਦਾਰਥ ਬਹੁਤ ਆ ਉਹ ਲੱਗੇ ਹੋਏ ਨੇ ਬੀਜ ਦਾ ਜਿਹੜਾ ਟੇਬਲ ਲੈਂਡ ਵਾਲ ਜਿਹੜੇ ਬਾਈਆ ਆ ਜਿਹੜੇ ਅੱਜ 35 ਪੰਚਾਇਤਾਂ ਬਣੀਆਂ ਉਹ ਜਸੀਮਾ ਤੇ ਨੈਣਮਾ ਚ ਉਹ ਲਗਾਤਾਰ ਬਾਰ ਫੁੱਟਿੰਗ ਤੇ ਉਹ ਕਰ ਰਹੇ ਨੇ ਕਾਰੋਬਾਰ ਮਾਈਨਿੰਗ ਦਾ ਅਸੀਂ ਕੰਡੀਸ਼ਨ ਅਰਸ਼ ਕਮੇਟੀ ਵਾਲੋ ਕਹਿਣਾ ਚਾਹੁੰਦੇ ਆ ਜੇ ਪਹਾੜ ਚੱਕੇ ਗਏ ਇਹ ਧਰਤੀ ਨੂੰ ਕਰੋਪ ਕੀਤਾ ਮਾਈਨਿੰਗ ਕਰਕੇ ਫਿਰ ਹਰ ਵੀ ਆਊਗਾ ਵਾਤਾਵਰਣ ਤਬਾਹ ਵੀ ਹੋਊਗਾ ਅਸੀਂ ਕੰਡੀਸ਼ਨ ਅਰਸ਼ ਕਮੇਟੀ ਜਨਮ ਤੋਂ ਲਗਾਤਾਰ 1997 ਤੋਂ ਮਾਈਨਿੰਗ ਦੇ ਵਿਰੋਧ ਚ ਲੜਦੀ ਆ ਰਹੀ ਆ ਤੇ ਲੜੂਗੀ ਇਹਨਾਂ ਦਿਨਾਂ 'ਚ ਜਿਹੜੇ ਮਾਈਨਿੰਗ ਕਰਦੇ ਆ ਜੇ ਕਿਤੇ ਫੜੇ ਜਾਂਦੇ ਆ ਤਾਂ ਜਿਹੜੇ ਲੋਕ ਕੰਡੀਸ਼ਨ ਅਰਸ਼ ਕਮੇਟੀ ਦੇ ਆਗੂ ਆ ਉਹਨਾਂ ਦੇ ਘਰਾਂ ਕੋਲ ਜਾ ਕੇ ਗਾਲਾਂ ਕੱਢੀਆਂ ਜਾਂਦੀਆਂ ਅਸੀਂ ਵਾਰਨਿੰਗ ਦੇਣੀ ਚਾਹੁੰਦੇ ਆ ਵੇ ਜਿਹੜੇ ਲੋਕ ਲੜਨ ਵਾਲੇ ਆ ਅਸੀਂ ਉਹਨਾਂ ਦੇ ਮੋਰੇ ਹੋ ਕੇ ਲੜਾਈ ਲੜਾਂਗੇ ਅਸੀਂ ਆਖਰੀ ਦਮ ਤੱਕ ਮਾਈਨਿੰਗ ਦਾ ਵਿਰੋਧ ਕਰਾਂਗੇ ਗੈਰਕਾਨੂੰਨੀ ਦਾ ਜਿਹੜੀ ਗੈਰਕਾਨੂੰਨੀ ਮਾਈਨਿੰਗ ਹੋ ਰਹੀ ਆ ਇਹ ਦੇਸ਼ ਤੇ ਪਰਦੇਸ਼ ਲਈ ਤੇ ਲੋਕਾਂ ਲਈ ਬਹੁਤ ਵੱਡਾ ਘਾਤਕ ਸਟੈਪ ਆ ਜੇ ਸਾਡੀਆਂ ਕਲਗੀਆਂ ਚੱਕੀਆਂ ਗਈਆਂ ਹੜ ਵੀ ਆਣੇ ਆ ਵਾਤਾਵਰਨ ਦੀ ਤਬਾਹੀ ਵੀ ਹੋਣੀ ਆ ਇਸ ਕਰਕੇ ਕੰਢੀ ਸੰਘਰਸ਼ ਕਮੇਟੀ ਸਮੂਹ ਅਨਸਾਫ਼ ਸਨ ਲੋਕਾਂ ਨੂੰ ਨਾਲ ਲੈ ਕੇ ਇਹਦਾ ਸੰਘਰਸ਼ ਕਰੂਗੀ ਖਾਸ ਤੌਰ ਤੇ ਜਿਹੜਾ ਨੈਣਮਾ ਤੇ ਇਸ ਕਰਕੇ ਬੜਾ ਚੌੜ ਦੇ ਪੋਜਿਆਲ ਸਾਈਡ ਤੇ ਉੱਪਰ ਸੀਮਾ ਆ ਤੇ ਐਸ ਰਾਮਪੁਰ ਬਿਰਡੋ ਤੇ ਹੋਰ ਕਨੈਲ ਵਗੈਰਾ ਪਿੰਡਾਂ ਜੋ ਲੋਕਾਂ ਨੂੰ ਨਾਲ ਲੈ ਕੇ ਸੰਗਰਾਮ ਤੇਜ ਕਰੂਗੀ ਇਹਦੇ ਵਿੱਚ ਸਾਨੂੰ ਜੋਸ਼ ਕੈਰ ਮਿਲੀ ਜਾਈ ਦੋ ਤਿੰਨ ਵਾਰੀ ਰੀਡ ਕੀਤੀ ਆ ਦੋਨੇ ਤਿੰਨੇ ਵਾਰੀ ਸਾਨੂੰ ਮਾਈਨਿੰਗ ਤਾਂ ਮਿਲੀ ਆ ਪਰ ਉਥੇ ਬੰਦਾ ਕੋਈ ਮੌਕੇ ਤੇ ਮਿਲਿਆ ਨਹੀਂ ਜਾਂ ਤਾਂ ਸਾਡੇ ਤੋਂ ਪਹਿਲਾਂ ਖਬਰ ਲੱਗਣ ਤੋਂ ਭੱਜ ਗਏ ਆ ਜਾਂ ਕਹਿ ਲਓ ਕਿ ਸਾਡੇ ਟਾਈਮ ਦੇ ਵਿੱਚ ਉਹ ਮਾਈਨਿੰਗ ਕਰਦੇ ਨਹੀਂ ਮਿਲੇ ਅਸੀਂ ਇਹਦੀ ਬਾਰੇ ਤਸਵੀਰ ਸਰ ਸਾਹਿਬ ਨੂੰ ਕੱਲ੍ਹ ਦੇ ਦਿੱਤਾ ਆ ਤੇ ਜੇ ਮਾਲਕੀ ਰਿਪੋਰਟ ਆਦੀ ਆ ਤੇ ਮਾਲਕ ਤੇ ਜੋ ਬੰਦਾ ਜੁਰਮਾਨਾ ਉਹ ਪਾਤਾ ਜਾਊਗਾ